ਅੱਜ ਦਰਿਆ satluj, ਅੱਜ ਦਰਿਆ ravi, ਅੱਜ ਦਰਿਆ ਅਟਕ, ਅੱਜ ਚੁਨਾਹ, ਤੇ ਉਹ ਮੇਰੇ ਸਰਸੇ ਵਿੱਚ ਵਗਦਾ ਘੱਗਰ ਦਰਿਆ ਠਾਠਾਂ ਮਾਰਦਾ ਪਿਆ। ਪਰ ਇਹਨਾਂ ਦਰਿਆਵਾਂ ਨੂੰ ਇਹ ਨਹੀਂ ਪਤਾ ਕਿ ਮੈਂ ਡੋਬਣ ਕਿੰਨਾਂ ਨੂੰ ਡਿਆ ਹੋਇਆ। ਇਸ ਡੋਬੇ ਦੇ ਪਿੱਛੇ ਬੜਾ ਕੁਝ ਲੁਕਿਆ ਹੋਇਆ ਜੇ, ਇਸ ਬਾਰਿਸ਼ ਦੇ ਪਿੱਛੇ ਵੀ ਬੜਾ ਕੁਝ ਲੁਕਿਆ ਹੋਇਆ ਹੈ। ਦੁੱਖ ਦਾਰੂ ਹੁੰਦਾ ਹੈ, ਸੁੱਖ ਰੋਗ ਹੁੰਦਾ ਹੈ। ਦਰਿਆ ਅਟਕ ਤੋਂ ਪਾਰ ਜਦੋਂ ਸਰਦਾਰ ਹਰੀ ਸਿੰਘ ਨਲੂਏ ਨੂੰ ਘੇਰਾ ਪੈ ਗਿਆ, ਤਾਂ ਉਸ ਵੇਲੇ ਉਸ ਨੇ ਚਿੱਠੀ ਮਹਾਰਾਜਾ ਰਣਜੀਤ ਸਿੰਘ ਨੂੰ ਲਿਖੀ। ਉਹਨੇ ਆਖਿਆ, ਜੀ ਘੇਰਾ ਪੈ ਗਿਆ ਹੈ ਤੇ ਕੁਝ ਘੰਟਿਆਂ ਦੇ ਅੰਦਰ ਜਲਦੀ ਆਓ, ਨਹੀਂ ਤਾਂ ਇਹ ਰਾਜ ਮੁਗਲਾਂ ਦੇ ਹੱਥ ਵਿੱਚ ਹੋ ਜਾਏਗਾ। sherepunjab ਛਾਲ ਮਾਰ ਕੇ ਉੱਠਿਆ। ਉਹਨੇ ਆਖਿਆ, ਤਿਆਰੀ ਕਰੋ, ਅੱਜ ਦੇ ਕਮਾਨ ਦੀ, ਜੰਗ ਦੀ ਕਮਾਨ ਮੇਰੇ ਹੱਥ ਵਿੱਚ ਹੋਏਗੀ। ਸਾਰੀ ਫੌਜ ਨੂੰ ਲੈ ਕੇ sherepunjab atkdreya ਉੱਤੇ ਚਲਾ ਗਿਆ। ਧਿਆਨ ਦਿਆ ਜੇ ਜਰਾ, 14 ਮੀਲ ਚੌੜਾ, 60 ਫੁੱਟ ਡੂੰਘਾ ਦਰਿਆ ਅਟਕ ਦੀਆਂ ਸ਼ੂਕਾਂ ਝੱਲੀਆਂ ਨਹੀਂ ਸੀ ਜਾਂਦੀਆਂ। sherepunjab ਨੇ ਦਰਿਆ ਦੇ ਕੰਢੇ ਉੱਤੇ ਖਲੋ ਕੇ ਆਖਿਆ, ਅਟਕਾ, ਮੇਰੀ ਫੌਜ ਨੂੰ ਘੇਰਾ ਪੈ ਗਿਆ, ਮੁਸੀਬਤ ਬਣ ਗਈ ਏ, ਉਹ ਜਰਾ ਰਾਹ ਦੇ, ਮੈਂ ਇਸ ਮੁਸ਼ਕਲ ਦੇ ਸਮੇਂ ਵਿੱਚ ਆਪਣੀ ਫੌਜ ਦੀ ਇਮਦਾਦ ਕਰ ਸਕਾਂ। ਅਟਕ ਹੰਕਾਰੀ ਬੜਾ ਸੀ, ਜਿਹਦੀ ਧੌਣ ਵਿੱਚ ਜ਼ੋਰ ਹੋਵੇ ਹੰਕਾਰ ਕਿਉਂ ਨਾ ਹੋਵੇ। ਉਹਨੇ ਆਖਿਆ, ਓਏ ਰਣਜੀਤ ਸਿੰਘਾ, ਤੂੰ ਮੈਨੂੰ satluj ਸਮਝਦਾ ਹੈ? ਰਣਜੀਤ ਸਿੰਘ ਨੇ ਆਖਿਆ, ਜੇ ਤੂੰ satluj ਨਹੀਂ ਨਾ, ਤੇ ਇੱਥੇ ਵੀ ਰਾਜਾ ਸਿਕੰਦਰ ਨਹੀਂ ਖਲੋਤਾ ਹੋਇਆ ਜਿਹੜਾ ਪਿੱਛੇ ਮੁੜ ਜਾਏਗਾ। ਸਿਕੰਦਰ ਦੀ ਫੌਜ satluj ਨੂੰ ਪਾਰ ਨਹੀਂ ਕਰ ਸਕੀ। sherepunjab ਨੇ ਆਖਿਆ, ਅਟਕਾ ਰਾਹ ਦੇ, ਮੇਰੇ ਰੰਗ 'ਚ ਭੰਗ ਨਾ ਪਾ। ਦਰਿਆ ਨੇ ਆਖਿਆ, ਰਣਜੀਤ ਸਿੰਘਾ, ਉਹ ਮੈਨੂੰ beyas ਨਾ ਸਮਝੀ। ਤੇ sherepunjab ਨੇ ਛਾਤੀ ਤੇ ਹੱਥ ਮਾਰ ਕੇ ਆਖਿਆ, ਜੇ ਬਿਆਸਾ ਤੂੰ ਆਪਣੇ ਆਪ ਨੂੰ beyas ਨਹੀਂ ਸਮਝਦਾ, ਤੇ ਇੱਥੇ ਵੀ ਰਾਜਾ ਅੰਬੀ ਨਹੀਂ ਖਲੋਤਾ, ਇੱਥੇ ਵੀ ਜਲੰਧਰ ਦਾ ਸੂਬੇਦਾਰ ਅਬਦੁੱਲਾ ਨਹੀਂ, ਇੱਥੇ ਗੁਰੂ ਅਮਰਦਾਸ ਦਾ ਸਿੱਖ ਹੈ। ਗੁਰੂ ਅਮਰਦਾਸ ਦਾ ਸਿੱਖ ਭਾਈ ਪਾਰੋ ਪ੍ਰਸ਼ਾਦੇ ਲੈ ਕੇ ਡਾਲੀ ਆ ਰਿਹਾ ਸੀ, ਹੱਥ ਵਿੱਚ ਦਹੀਂ ਦੀ ਬਾਲਟੀ ਸੀ, beyas ਚੜ੍ਹਿਆ ਹੋਇਆ ਸੀ। ਸੁਣਿਆ ਹਾਥ ਹੋਏ ਅਸਗਾਹ, ਇਹ ਪੌੜੀ ਪੜ੍ਹ ਕੇ ਦਰਿਆ ਵਿੱਚ ਪੈਰ ਪਾਇਆ ਸੀ, ਪਾਣੀ ਗੋਡੇ ਤੋਂ ਉੱਤੇ ਨਹੀਂ ਆਇਆ।
ਰਣਜੀਤ ਸਿੰਘ ਨੇ ਆਖਿਆ, ਅਟਕਾ ਹਟ ਜਾ ਪਿੱਛੇ, ਅਟਕਾ ਅਟਕ ਨਾ ਨਿੱਕੀ ਜੀ ਗੱਲ ਪਿੱਛੇ, ਐਵੇਂ ਮੂਰਖਾ ਵਾਧਾ ਵਧਾਈ ਦਾ ਨਹੀਂ, ਐਵੇਂ ਭੋਲਿਆ ਮਾਣ ਦੇ ਵਿੱਚ ਆ ਕੇ ਉਹ ਭੰਗ ਕਿਸੇ ਦੇ ਰੰਗ ਵਿੱਚ
ਪਾਈਦਾ ਨਹੀਂ।
ਤੇ ਅਟਕ ਕੀ ਕਹਿੰਦਾ? ਕਹਿੰਦਾ ਜਰਾ ਹੋਸ਼ ਕਰ ਵਾਂਗ ਟਟੀਰੀਆਂ ਦੇ, ਉਹ ਮੱਥਾ ਸਾਗਰਾਂ ਦੇ ਨਾਲ ਲਾਈਦਾ ਨਹੀਂ। ਮੈਂ ਅਟਕ ਅਟਕਾਇਆ ਨਹੀਂ ਜਾ ਸਕਦਾ, ਐਵੇਂ ਯਾ ਯਾਰਾ
ਰੌਲਾ ਪਾਈਦਾ ਨਹੀਂ।
ਹਟ ਜਾ ਪਿੱਛੇ, ਲੋਕ ਮੈਨੂੰ ਅਟਕ ਆਖਦੇ ਨੇ। sherepunjab ਨੇ ਆਖਿਆ, ਜੇ ਤੈਨੂੰ ਅਟਕ ਆਂਦੇ ਆ ਤੇ ਮੈਨੂੰ ਵੀ sherepunjab ਆਖਦੇ ਆ, ਮੈਂ ਹੁਣ ਪਾਰ ਜਾਵਾਂਗਾ। ਸਾਰੀ ਫੌਜ ਸਾਵਧਾਨ ਹੋ ਜਾਵੇ। ਸਾਰੀ ਫੌਜ ਸਾਵਧਾਨ ਹੋ ਗਈ। punjab ਦਾ ਬਾਦਸ਼ਾਹ ਅੱਗੇ ਵਧਿਆ, ਉਹਨੇ ਗਲ ਵਿੱਚ ਪੱਲਾ ਪਾ ਕੇ ਅਰਦਾਸ ਕੀਤੀ, ਹੇ ਕਲਗੀਆਂ ਵਾਲਿਆ, ਤੇਰੀ ਚਮਕੌਰ ਦੀ ਗੜ੍ਹੀ ਵਿੱਚ 40 ਸਿੰਘਾਂ ਨੂੰ ਘੇਰਾ ਪਿਆ ਸੀ ਜਦੋਂ, ਤੇ ਉੱਤੋਂ ਮੋਹਲੇ ਧਾਰ ਮੀਂਹ ਪੈ ਰਿਹਾ ਸੀ। ਉਹ ਦ੍ਰਿਸ਼ ਯਾਦ ਕਰੋ ਜਰਾ, ਕਿਰਪਾ ਕਰ ਮੇਰੇ ਉੱਤੇ, ਤੇਰਾ ਖਾਲਸਾ ਆਇਆ, ਇਹਦੀ ਲਾਜ ਰੱਖੋ। ਪ੍ਰਥਮੇ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਸੋਧ ਕੇ ਅਰਦਾਸਾ ਛੱਡ ਕੇ ਪੰਜ ਜੰਕਾਰੇ, sherepunjab ਉਸ ਲਾਲ ਪਰੀ ਘੋੜੇ ਨੂੰ ਲਾਈ ਅੱਡੀ, atkdreya ਨੂੰ ਪਾਰ ਹੈ ਕਰ ਬੱਲੇ। ਵਾਹਿਗੁਰੂ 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 ਵਾਹਿਗੁਰੂ।
ਹੋ ਵਾਗਾ ਘੋੜੇ ਦੀਆਂ ਸ਼ੇਰ ਮਹਾਰਾਜ ਨੇ।
ਉਹ ਵਾਗਾ ਘੋੜੇ ਦੀਆਂ ਛੇੜ ਮਹਾਰਾਜ ਨੇ, ਘੋੜੇ ਦੀਆਂ ਛੇੜ ਮਹਾਰਾਜ ਨੇ, ਜੋਗੀ ਬਾਦਸ਼ਾਹ ਦਾ ਨਾਮ ਧਿਆਇਆ, ਅਟਕ ਗੋਡੇ ਗੋਡੇ ਹੋ ਗਿਆ। ਓਏ ਅਟਕ ਗੋਡੇ ਗੋਡੇ ਹੋ ਗਿਆ, ਗੋਡੇ ਗੋਡੇ ਹੋ ਗਿਆ। ਓਏ ਅਟਕ ਗੋਡੇ ਗੋਡੇ ਹੋ ਗਿਆ, ਜਦੋਂ ਘੋੜੇ ਨੇ ਚਰਨ ਛੁਆਇਆ, ਉਹਦੇ ਮਗਰੇ ਸਿੰਘਾਂ ਨੇ ਘੋੜੇ ਠੇਲ ਤੇ। ਹੋਏ ਉਹਦੇ ਮਗਰੇ ਸਿੰਘਾਂ ਨੇ ਘੋੜੇ ਠੇਲ ਤੇ, ਉਹਦੇ ਮਗਰੇ ਸਿੰਘਾਂ ਨੇ ਘੋੜੇ ਠੇਲ ਤੇ, ਉਹਦੇ ਮਗਰੇ ਸਿੰਘਾਂ ਨੇ ਘੋੜੇ ਠੇਲ ਤੇ, ਪਾਰ ਲੰਘ ਕੇ ਜਕਾਰਾ ਬੁਲਾਇਆ। 3 ਮੀਲ ਸੀ ਕਿਲਾ ਜਹਾਂਗੀਰ ਦਾ। ਉਹ 3 ਮੀਲ ਸੀ ਕਿਲਾ ਜਹਾਂਗੀਰ ਦਾ, ਉਥੇ ਖਾਲਸੇ ਨੇ ਜੰਗ ਹੈ ਮਚਾਇਆ। ਉਹ ਮੁਹੰਮਦ ਅਜੀਬ ਦੇ ਭਤੀਜੇ ਨੇ, ਉਹ ਮੁਹੰਮਦ ਅਜੀਬ ਦੇ ਭਤੀਜੇ ਨੇ, ਉਹ ਮੁਹੰਮਦ ਅਜੀਬ ਦੇ ਭਤੀਜੇ ਨੇ ਯੋਰ ਆਪਣਾ ਪੱਬਾ ਤੱਕ ਲਾਇਆ। ਓਏ ਅਟਕ ਖੋਲਿਆ ਕਿਲਾ ਜਾਂ ਦਿਲਬਰਾ, ਦਿਲਬਰਾ, ਖੋਲਿਆ ਕਿਲਾ ਜਾਂ ਦਿਲਬਰਾ। ਓਏ ਅਟਕ ਖੋਲਿਆ ਕਿਲਾ ਜਾਂ ਦਿਲਬਰਾ, ਪੈਰ ਖਾਲਸੇ ਨੇ ਅੱਗੇ ਨੂੰ ਵਧਾਇਆ। ਸਹਿਬਾ ਮੇਰਿਆ ਸਹਿਬਾ ਹੋ।